ਪਾਕਿਸਤਾਨ ਲਈ ਜਾਸੂਸੀ ਕਰਨ ਵਾਲਿਆਂ ਵਿਰੁੱਧ ਡੇਰਾ ਬਾਬਾ ਨਾਨਕ ਪੁਲਿਸ ਨੇ ਕੀਤਾ ਮੁਕੱਦਮਾ ਦਰਜ, ਇੱਕ ਨੂੰ ਕੀਤਾ ਗ੍ਰਿਫਤਾਰ। ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਖੇਤਰ ਅੰਦਰ ਬੀਐਸਐਫ ਅਤੇ ਫੌਜ ਦੀ ਖੁਫੀਆ ਜਾਣਕਾਰੀ ਪਾਕਿਸਤਾਨ ਭੇਜਣ ਵਾਲੇ ਤਿੰਨ ਨੌਜਵਾਨਾਂ ਦੇ ਖਿਲਾਫ ਡੇਰਾ ਬਾਬਾ ਨਾਨਕ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ ਅਤੇ ਇਹਨਾਂ ਵਿੱਚੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਵੀ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੇਰਾ ਬਾਬਾ ਨਾਨਕ ਦੇ ਐਸਐਚਓ ਅਸ਼ੋਕ ਕੁਮਾਰ ਨੇ ਦੱਸਿਆ ਕਿ ਦਲਜੀਤ ਸਿੰਘ ਤੇ ਗੁਰਦੀਪ ਸਿੰਘ ਵਾਸੀ ਪਿੰਡ ਰਸੂਲਪੁਰ ਅਤੇ ਗੁਰਜੰਟ ਸਿੰਘ ਉਰਫ ਜੰਟੀ ਵਾਸੀ ਪਿੰਡ ਹਕੀਮਪੁਰ ਥਾਣਾ ਕਲਾਨੌਰ, ਜੋ ਕਿ ਬੀਐਸਐਫ ਤੇ ਫੌਜ ਦੀ ਖੁਫੀਆ ਜਾਣਕਾਰੀ ਪਾਕਿਸਤਾਨ ਭੇਜਦੇ ਸਨ। ਉਹਨਾਂ ਦੱਸਿਆ ਕਿ ਮੁਲਜ਼ਮਾਂ ਨੇ ਆਪਰੇਸ਼ਨ ਸਿੰਦੂਰ ਦੌਰਾਨ ਪੰਦਰਾਂ ਅਗਸਤ ਨੂੰ ਇਹ ਸੈਂਸਿਟਿਵ ਇਨਫੋਰਮੇਸ਼ਨ ਪਾਕਿਸਤਾਨ ਭੇਜੀ ਸੀ ਅਤੇ ਤਿੰਨਾਂ ਮੁਲਜ਼ਮਾਂ ਖਿਲਾਫ ਥਾਣਾ ਡੇਰਾ ਬਾਬਾ ਨਾਨਕ ਇੱਕ ਸੌ ਇਕਵੰਜਾ ਮੁਕੱਦਮਾ ਨੰਬਰ ਦਰਜ ਕਰ ਲਿਆ ਹੈ ਤੇ ਦਲਜੀਤ ਸਿੰਘ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਦੂਜੇ ਤੋਂ ਦੀ ਵੀ ਭਾਲ ਜਾਰੀ ਹੈ।
ਏਐਸਏ ਸੁਖਰਾਜ ਸਿੰਘ ਪੈਟਰੋਲਿੰਗ ਦੇ ਸਬੰਧ ਵਿੱਚ ਬਾਹਰ ਸੀਗਾ, ਜਿਸ ਤੇ ਉਸ ਨੂੰ ਸੂਚ ਜਿਸ ਤੇ ਉਸ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਕਿ ਦਲਜੀਤ ਸਿੰਘ ਨਾਮ ਦਾ ਵਿਅਕਤੀ ਪਿੰਡ ਰਸੂਲਪੁਰ ਦਾ ਰਹਿਣ ਵਾਲਾ ਵਾ, ਇਹ ਬੀਐਸਐਫ ਦੀਆਂ ਚੌਂਕੀਆਂ ਵਗੈਰਾ ਦੀ ਮੁਖਬਰੀ ਜਿਹੜੀ ਆ ਇਹ ਵਿਦੇਸ਼ ਭੇਜਦਾ ਵਾ। ਜਿਸ ਸੰਬੰਧੀ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਉਸ ਨੇ ਦੋ ਵਿਅਕਤੀਆਂ ਦੇ ਹੋਰ ਨਾਂ ਲਏ, ਜਿਨ੍ਹਾਂ ਵਿੱਚ ਗੁਰਦੀਪ ਸਿੰਘ ਤੇ ਗੁਰਜੰਟ ਸਿੰਘ।
ਕਿੱਥੋਂ ਕਿੱਥੋਂ?
ਗੁਰਦੀਪ ਸਿੰਘ ਜਿਹੜਾ ਉਹ ਹੈਗਾ ਜੀ ਪਿੰਡ ਰਸੂਲਪੁਰ ਦਾ, ਗੁਰਜੰਟ ਸਿੰਘ ਪਿੰਡ ਹਕੀਮਪੁਰ ਦਾ।
ਸਰ, ਕਿੰਨੇ ਚਿਰ ਤੋਂ
ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਆ, ਅਜੇ ਸਿਰਫ ਦਲਜੀਤ ਸਿੰਘ ਦੀ ਗ੍ਰਿਫਤਾਰੀ ਹੋਈ।
ਸਰ, ਕਿੰਨੇ ਚਿਰ ਤੋਂ ਐਕਟਿਵ ਸੀ?
ਇਹ ਸਰ ਦੋ ਤਿੰਨ ਮਹੀਨੇ ਦੋ ਤਿੰਨ ਮਹੀਨੇ ਤੋਂ ਐਕਟਿਵ ਸੀ।
ਇਹ ਦੱਸੋ ਕਿ ਸਰ, ਇਹ ਪਰਚਾ ਦਰਜ ਹੋ ਗਿਆ?
ਕੇਸ ਰਜਿਸਟਰ ਹੋ ਗਿਆ ਜੀ, ਐਫ ਆਈ ਆਰ ਨੰਬਰ ਇੱਕ ਸੌ ਇਕਵੰਜਾ ਡੇਟਡ ਹੈਗੀ ਜੀ ਇਹਦੀ ਚਾਰ ਦਸ ਪੱਚੀ।
ਕਿਆ ਦੱਸੋ ਸਰ, ਇਹ ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ?
ਦਲਜੀਤ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ। ਗੁਰਦੀਪ ਸਿੰਘ ਤੇ ਗੁਰਜੰਟ ਸਿੰਘ ਜਿਹੜਾ ਵਾ, ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਹੈ, ਜਿਸ ਸੰਬੰਧੀ ਰੇਡ ਕੀਤੇ ਜਾ ਰਹੇ ਆ ਤੇ ਜੋ ਵੀ ਇਹਨਾਂ ਦੀ ਪੁੱਛਗਿੱਛ ਦਾ ਆਏਗਾ ਦੱਸਿਆ।
ਸਰ, ਜੋ ਪਹਿਲਾਂ ਫੜਿਆ ਸੀ ਮੁਜਰਮ, ਉਹਦਾ ਰਿਮਾਂਡ ਵੀ ਲਿਆ, ਰਿਮਾਂਡ ਦੌਰਾਨ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਇਹਦੇ ਸੰਬੰਧ 'ਚ ਅੱਗੇ ਹੋਰ ਤੇ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਜ਼ਿਆਦਾ ਖੁਲਾਸੇ ਨਹੀਂ ਕਰ ਸਕਦੇ ਆਪਣਾ।
ਇਹ ਸਮਗਲਿੰਗ ਦੇ ਨਾਲ ਹੀ ਰਿਲੇਟਡ ਜਾਂ ਵਾਕਈ ਹੀ ਗੋਪਨੀਯਤਾ ਜਿਹੜੇ?
ਇਹਦੀ ਸਰ ਮਤਲਬ ਗਹਿਨਤਾ ਨਾਲ ਜਿਹੜੀ ਹੈ ਨਾ ਇਨਵੈਸਟੀਗੇਸ਼ਨ ਤੇ ਕੀਤੀ ਜਾ ਰਹੀ ਹੈ, ਉਹ ਬਾਅਦ ਵਿੱਚ ਹੈ।
ਕਿਹੜੀ ਧਾਰਾ ਤਹਿਤ ਸਰ ਜਿਹੜਾ ਮਾਮਲਾ ਦਰਜ ਕੀਤਾ ਜੀ?
Secret information act. ਜਿਹੜੇ ਤੇ ਭਟਕੇ ਨੌਜਵਾਨ ਹੈ, ਉਹਨਾਂ ਨੂੰ ਚਾਹੀਦਾ ਕਿ ਮੁੱਖ ਧਾਰਾ ਚ ਆਉਣ। ਇਹ ਜ਼ਰੂਰੀ ਨਹੀਂ ਵੀ ਅਸੀਂ ਉਹਨਾਂ ਨੂੰ ਜੇਲ੍ਹ ਹੀ ਭੇਜਣਾ ਵਾ, ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਉਸੇ ਧਾਰਾ ਵਿੱਚ ਲਿਆਉਣਾ ਚਾਹੁੰਦੇ ਹਾਂ।